ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਪਿੰਡ ਢੋਟੀਆਂ ਨੂੰ। ਸੋ ਨੌਸ਼ਹਿਰੇ ਪੰਨੂਆਂ ਤੋਂ ਤਕਰੀਬਨ ਕੋਈ ਦੋ ਢਾਈ ਕਿਲੋਮੀਟਰ ਦੀ ਦੂਰੀ ਆ। ਸਰਦਾਰ ਗੁਰਮੇਲ ਸਿੰਘ ਹੁਣਾਂ ਦੇ ਫਾਰਮ ਤੇ ਆਏ ਆ ਤੇ ਗਗਨ ਵੀਰ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਜਿਹੜੀ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਫੁੱਲ ਜਾਣਕਾਰੀ ਸਾਂਝੀ ਕਰਾਂਗੇ। ਅੱਜ ਇਸ ਵੀਡੀਓ ਦੇ ਵਿੱਚ ਕਿਸਾਨ ਵੀਰੋ ਟੋਟਲ ਚਾਰ ਵਹਿੜਾਂ ਜਿਹੜੀਆਂ ਤੁਸੀਂ ਸਾਹਮਣੇ ਸਕਰੀਨ ਦੇ ਵਿੱਚ ਦੇਖ ਰਹੇ ਜੇ, ਚਾਰ ਵਹਿੜਾਂ ਵਿਕਾਊ ਆ ਐਚ ਐਫ ਨਸਲ ਬਰੀਡ ਦੇ ਵਿੱਚ। ਦੋ ਵਹਿੜਾਂ ਸੂਈਆਂ, ਦੋ ਗੱਬਣ ਦਿਖਾਵਾਂਗੇ। ਬਾਕੀ ਮਾਲ ਹੋਰ ਵੀ ਹੈਗਾ, ਠੀਕ ਆ ਜੀ। ਫਿਲਹਾਲ ਜਿਹੜਾ ਅੱਜ ਆਪਾਂ ਤੁਹਾਨੂੰ ਮਾਲ ਦਿਖਾਉਣਾ ਜਾਂ ਇਸ ਵੀਡੀਓ ਦੇ ਵਿੱਚ ਪਾ ਰਹੇ ਆ, ਉਹ ਚਾਰ ਇਹ ਵਹਿੜਾਂ ਨੇ, ਬਾਕੀ ਵਜਨ ਲੋਡ ਵਾਲੀਆਂ ਨੇ। ਪੂਰੀ ਗੱਲਬਾਤ ਕਰਦੇ ਆ। ਤਰੀਕ ਅੱਜ ਪੱਚੀ ਅਕਤੂਬਰ ਤੇ ਸਮਾਂ ਕੋਈ ਦੁਪਹਿਰ ਦੇ ਸਾਢੇ ਬਾਰਾਂ ਇੱਕ ਵਜੇ ਦਾ ਟਾਈਮ ਆ। ਸੋ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਆਪਣੀ ਉਹੀ ਰਹਿੰਦੀ ਆ, ਠੀਕ ਆ ਜੀ, ਚਾਹੇ ਕੋਈ ਆਪਣਾ ਵੀਰ ਕਾਰੀਗਰ ਆ, ਚਾਹੇ ਕੋਈ ਆਪਣਾ ਭਰਾ ਘਰੇਲੂ ਘਰ ਵਾਲਾ, ਇੱਥੇ ਆਣ ਕੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤੁਸੀਂ ਤਸੱਲੀ ਕਰੋ। ਜਿਹੜਾ ਮਾਲ ਤੁਹਾਨੂੰ ਆਪਾਂ ਗੱਭਣ ਦਿਖਾਵਾਂਗੇ, ਆਪਣੀ ਟਿੱਪ ਕੇ ਚੌਂ ਥਣਾਂ ਦੀ ਤਸੱਲੀ ਕਰਕੇ ਲੈ ਕੇ ਜਾਓ। ਆਓ ਕਰਦੇ ਹਾਂ ਪੂਰੀ ਗੱਲਬਾਤ। ਗਗਨ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਹੋਰ ਭਾਜੀ ਕਾਇਮ?
ਠੀਕ ਠਾਕ ਜੋ? ਐ ਕਾਇਮ ਕਾਇਮ, ਕਿਰਪਾ ਗੁਰੂ ਰਾਮਦਾਸ ਦੀ ਬੜੀ ਜੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ
ਲੈ ਵੀ ਗਗਨ ਵੀਰੇ, ਮਾਲ ਵੀ ਆਪਾਂ ਦਿਖਾਵਾਂਗੇ ਭੈਣ ਭਰਾਵਾਂ ਨੂੰ।
ਹਾਂਜੀ ਹਾਂਜੀ
ਬਾਕੀ ਵਪਾਰ ਨਾਲ ਜਿਹੜਾ ਤੁਹਾਡਾ ਲੈਣ ਦਾ ਕੰਮ ਆ, ਬਾਕੀ ਜਿਹੜੇ ਨਵੇਂ ਵੀਰ ਆਪਣੇ ਨਾਲ ਜੁੜੇ ਆ, ਉਹਨਾਂ ਦਾ ਆਪਾਂ ਅਕਸਰ ਧਿਆਨ ਦੇ ਵਿੱਚ ਲਿਆਉਂਦੇ ਰਹਿੰਦੇ ਆ।
ਹਾਂਜੀ ਹਾਂਜੀ
ਚਲੋ ਪੁਰਾਣਾ ਕੰਮ ਆ, ਪਸ਼ੂ ਆਉਂਦੇ ਰਹਿੰਦੇ ਆ ਧੜਾ ਧੜ।
ਹਾਂਜੀ ਹਾਂਜੀ ਬਹੂ ਇਦਾਂ ਹੀ ਡੇਲੀ ਆਉਂਦੇ ਰਹਿੰਦੇ ਸੰਧੂ ਸਾਹਿਬ।
ਆ ਠੀਕ ਆ, ਠੀਕ ਆ। ਤੇ ਅੱਜ ਵੈਸੇ ਐਨੀਮਲ ਕਿੰਨੇ ਵਿਖਾਉਣੇ ਸੀ?
ਹਾਂਜੀ ਹਾਂਜੀ
ਵੈਸੇ ਹੁਣ ਚਾਰ ਆਪਾਂ ਵੀਡੀਓ ਦੇ ਵਿੱਚ ਪਾ ਰਹੇ ਆ।
ਵਿਖਾਉਣੇ ਤੇ ਸੰਧੂ ਸਾਹਿਬ ਛੇ ਸੱਤ ਵਿਖਾਉਣੇ, ਦੋ ਵਹਿੜਾਂ ਸਾਈਡ ਤੇ ਕੀਤੀਆਂ, ਉਹ ਵਿਕੀਆਂ, ਵਹਿੜਾਂ ਜਾਣੀਆਂ ਵਾ।
ਠੀਕ ਆ, ਸੇਲ ਹੋ ਗਈਆਂ ਨੇ।
ਹਾਂ, ਸੇਲ ਹੋਈਆਂ ਵਾ।
ਠੀਕ ਆ ਜੀ,
ਹਾਂਜੀ, ਤੇ ਆਹ ਚਾਰ ਵਹਿੜਾਂ ਆਪਣੇ ਕੋਲ, ਦੋ ਸੂਈਆਂ, ਦੋ ਤਿਆਰੀ ਤੇ ਬਿਲਕੁਲ।
ਠੀਕ ਆ ਜੀ। ਲਓ ਵੀ ਦੋ ਸੂਈਆਂ ਤੇ ਦੋ ਤਿਆਰੀ ਵਾਲੀਆਂ ਨੇ, ਠੀਕ ਆ।
ਹਾਂਜੀ,
ਬਾਕੀ ਵੀਡੀਓ ਤੁਸੀਂ ਐਂਡ ਤੱਕ ਦੇਖਿਆ ਜੇ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਤਸੱਲੀ ਨਾਲ ਮਾਲ ਦਿਖਾਵਾਂਗੇ। ਬਾਕੀ ਜਿੰਨਾ ਦੁੱਧ ਦੱਸਿਆ ਜਾਊਗਾ ਉਹਨੂੰ ਬੇਸ਼ੱਕ ਇੱਥੇ ਆਣ ਕੇ ਆਪਦੀ ਚੁਆਈ ਕਰਕੇ ਤਸੱਲੀ ਕਰ ਲਿਓ।
ਬਸ ਜੀ ਬਸ ਸੰਧੂ ਸਾਹਿਬ, ਦੋ ਟਾਈਮ ਚੋ ਕੇ ਖੜਨ, ਲਾਮੇ ਵਾਲੀ ਗੱਲ ਹੀ ਨਹੀਂ ਕੋਈ ਰਹਿ ਜਾਂਦੀ।
ਹਾਂਜੀ ਠੀਕ ਹੈ ਭਰਾ।
ਹਾਂਜੀ ਹਾਂਜੀ
ਲੈ ਵੀ ਗਗਨ, ਸ਼ੁਰੂਆਤ ਕਰਦੇ ਆ ਇਸੇ ਬਲੈਕ ਵੈੜ ਤੋਂ, ਠੀਕ ਆ।
ਹਾਂਜੀ ਹਾਂਜੀ ਸੰਧੂ ਸਾਹਿਬ ਦੂਜਾ ਸੂਆ ਜੀ, ਇਹ ਪਰਸੋਂ ਰਾਤ ਦੀ ਸੂਈ ਆ।
ਤੇ ਸੂਬਿਆਂ ਦੇ ਵਿੱਚ ਵੀਰ ਕਿਵੇਂ ਆ? ਹਾਂਜੀ ਠੀਕ ਆ।
ਇਹਦੇ ਥੱਲੇ ਹੁਣ ਸੰਧੂ ਸਾਹਿਬ ਪੰਦਰਾਂ ਸੋਲਾਂ ਕਿਲੋ ਜਿਹੜਾ ਆਪਾਂ ਮਿੰਤੀ ਵਾਲਾ ਨਾ ਉਹ ਬੌਲਾ ਵਾ।
ਹਾਂ ਠੀਕ ਆ ਜੀ।
ਵਿਖਾਵਾ ਭਾਵੇਂ ਅਠਾਰਾਂ ਉੱਨੀ ਦਾ ਵੀ ਹੋਵੇ, ਜਿਹੜਾ ਆਪਾਂ ਸੋਲਾਂ ਕਿਲੋ ਮਿਣ ਲੈਣਾ ਉਹ ਹੋਊਗਾ, ਨਾੜੂ ਨਾਲ ਆਵੇ ਵੱਛੇ ਦੇ, ਵੱਛਾ ਗਿੱਲਾ ਨਾੜੂ ਹੋਊਗਾ ਨਾਲ।
ਹਾਂ ਠੀਕ ਆ ਜੀ। ਇਧਰ ਬੱਚਾ ਮਗਰ ਆ, ਸੋ ਇਧਰ ਬੱਚਾ ਮਗਰ ਆ, ਠੀਕ ਆ ਜੀ। ਨਾੜੂਆ ਨਾਲ ਆ ਬੱਚੇ ਦੇ, ਪਰਸੋਂ ਦੀ ਸੂਈ ਆ, ਸੋਲਾਂ ਲੀਟਰ ਤੋਂ ਬਾਹਰ ਵਾਰੀ ਆ, ਠੀਕ ਆ ਜੀ।
ਹਾਂ ਹਾਂਜੀ ਹਾਂ, ਹੋਊਗਾ ਬਾਹਰ ਹੀ। ਤੁਸੀਂ ਸੋਲਾਂ ਮੰਨ ਕੇ ਆਪਣੇ ਤੋਂ ਵੀਰ ਭਰਾ ਕੋਈ ਲਵੇ, ਦੋ ਟਾਈਮ ਆਪਦੀ ਚਵਾਈ ਕਰੇ।
ਹਾਂ ਠੀਕ ਆ।
ਹਾਂਜੀ
ਇਧਰ ਵਿਖਾ ਦਈਏ ਆਪਾਂ ਤੁਹਾਨੂੰ ਤੋੜ ਕੇ ਤਸੱਲੀ ਦੇ ਨਾਲ।
ਹਾਂਜੀ ਦੂਜਾ ਜੀ, ਦੂਜਾ ਪਿਓਰ ਦੂਜਾ।
ਹੈ ਦੂਜਾ ਸੂਆ ਵੈੜ, ਠੀਕ ਆ ਜੀ। ਤੇ ਕੱਦ ਕੁੱਦ ਪੂਰਾ ਵਜਨ ਲੋਡ ਤੁਸੀਂ ਚੈੱਕ ਕਰ ਲਓ।
ਹਾਂਜੀ
ਹੁਣ ਮੌਕੇ ਤੇ ਆਪਾਂ ਦੇਖ ਰਹੇ ਹਾਂ ਤਾਂ ਤੁਹਾਨੂੰ ਉਹ ਜਾਣਕਾਰੀ ਦਵਾਂਗੇ ਜਿਹੜੀ ਚੀਜ਼ ਆਪਾਂ ਮੌਕੇ ਤੇ ਦੇਖ ਸਕਦੇ ਹਾਂ।
ਬਸ ਜੀ ਬਸ, ਚਵਾ ਚੂ ਬਹੁਤ ਚੰਗਾ ਲੱਗਾ ਸੰਧੂ ਸਾਹਿਬ।
ਮੁੱਠੀ ਮੁੱਠੀ ਥਣ, ਹਵਾਨੇ ਲੇਵੇ ਦੀ ਤੁਸੀਂ ਵੇਖ ਸਕਦੇ ਜੇ, ਠੀਕ ਹੈ ਜੀ। ਆਹ ਵੇਖੋ ਰੰਗ ਬਲੈਕ, ਕੁਝ ਕੁ ਜਿਹੜੇ ਸਪੋਰਟ ਹਵਾਨੇ ਲੇਵੇ ਦੇ ਉੱਪਰ ਤੁਹਾਨੂੰ ਵਾਈਟ ਦਿਖਾਈ ਦੇਣਗੇ।
ਮਰਜੀ ਸੰਧੂ ਸਾਹਿਬ ਵੰਗਾ ਪਾਓ, ਮਰਜੀ ਨਾ ਪਾਓ ਕਰਮ ਵਾਲੀ ਨੂੰ, ਭਾਵੇਂ ਇਦਾਂ ਹੀ ਥੱਲੇ ਤੱਕ ਬੈਠੇ ਰਹੋ ਕਰਮ ਵਾਲੀ ਦੇ, ਮਤਲਬ ਹੀ ਕੋਈ ਨਹੀਂ ਆ ਵੀ।
ਠੀਕ ਆ ਜੀ। ਹਾਂ ਵੀ ਉਦਾਂ ਪੂਰੀ ਠੰਡੀ ਧੀਰੀ ਆ ਹਨਾ। ਹਾਂ
ਹਾਂਜੀ
ਹਾਂ,
ਬਾਕੀ ਚਮਕ ਚੁਮਕ ਬੜੀ ਆ ਵੱਛੀ ਦੀ।
ਹੂੰ
ਹਲੇ ਦੁੱਧ ਤੇ ਸੰਧੂ ਸਾਹਿਬ ਚੜਨਾ, ਦੁੱਧ ਨੇ ਵੀਹ ਕਿਲੋ ਮਨਾਉਣਾ ਕਰਮ ਵਾਲੀ ਨੇ।
ਸਹੀ ਹੈ ਜੀ।
ਹਲੇ ਤੇ ਮੰਨ ਲਓ ਵੀ ਕੱਚਾ ਬੋਲਾ ਹੀ ਆ ਉਹਦੇ।
ਠੀਕ ਆ। ਸੋ ਪਿੰਡੇ ਦੀ ਵੀ ਬੜੀ ਸਟੇਟ, ਉੱਤੋਂ ਵੀ ਬਿਲਕੁਲ ਪੱਧਰ ਪੁੱਧਰ ਪੂਰੀ ਆ।
ਹਾਂਜੀ
ਬੈਕ ਸਾਈਡ ਲੇਵਾ ਵੀ ਤੁਸੀਂ ਵੇਖੋਗੇ ਇਕਸਾਰ ਬਿਲਕੁਲ ਪੱਧਰਾਈ ਆ। ਤੇ ਸੋਲਾਂ ਲੀਟਰ ਮੇਰਾ ਵੀਰ ਮੰਨ ਕੇ ਹੋਇਆ ਇਸ ਵਕਤ ਬੋਲੇ ਤੇ ਤੁਸੀਂ ਸੌਦਾ ਕਰ ਲਿਆ ਜੇ। ਮਗਰ ਇਹਦੇ ਆ ਬੱਚਾ ਮੇਲ ਕਾਫ ਆ ਗਿਆ, ਨਾੜੂਏ ਤੇ ਬੱਚਾ।
ਹਾਂਜੀ।
ਤੇ ਬਾਕੀ ਚੋਣ ਚਵਾ ਦੀ ਚੰਗੀ ਆ, ਉਹ ਪ੍ਰੋਪਰ ਤੁਹਾਨੂੰ ਡਿਟੇਲ ਦੇ ਦਿੱਤੀ ਆ।
ਚੋਣ ਚਵਾਨ ਦੀ ਬਹੁਤ ਜ਼ਿਆਦੀ ਚੰਗੀ ਆ।
ਚਲੋ ਗਾਂਹ ਕਿਸੇ ਨੇ ਵੰਗਾ ਪਾਉਣਾ ਤੁਹਾਡੀ ਖੁਸ਼ੀ ਆ, ਇਸ ਤਰ੍ਹਾਂ ਵੀ ਚਲੋਗੇ ਤੇ ਆਂਦੀ ਕੁਛ ਨੀ ਗੀ।
ਬਸ ਜੀ ਬਸ, ਕੋਈ ਗੱਲ ਹੀ ਨਹੀਂ।
ਇਧਰੋਂ ਜਸ਼ਨ ਇੱਥੋਂ ਮਾਰ ਕੇ ਕੈਮਰਾ ਪੁੱਤ ਇੱਕ ਬਹਿਣੀ ਵਾਲੇ ਪਾਸਿਓਂ ਦਿਖਾ ਦੇ ਵੀਰਾਂ ਨੂੰ, ਇੱਥੇ ਚੰਗੀ ਤਸੱਲੀ ਨਾਲ ਦਿਖਾ ਦੇ ਵੀ ਦੂਰੋਂ ਨੇੜਿਓਂ ਕਿਸੇ ਨੇ ਆਉਣਾ ਹੁੰਦਾ।
ਥਣ ਥੁਣ ਬਹੁਤ ਟੌਪ ਦਾ ਲੱਗਾ ਸੰਧੂ ਸਾਹਿਬ।
ਆਹ ਦੇਖੋ, ਹਾਂ ਠੀਕ ਹੈ ਜੀ।
ਹਾਂਜੀ ਹਾਂਜੀ, ਚਵਾ ਬੜਾ ਵਧੀਆ ਲੱਗਾ।
ਲੈ ਵੀ ਗਗਨ ਵੀਰੇ, ਕੀ ਮੁੱਲ ਕੀ ਡਿਮਾਂਡ ਦੀ ਆ?
ਮੁੱਲ ਸੰਧੂ ਸਾਹਿਬ ਵੇਚਣ ਨੂੰ ਭਾਵੇਂ ਸੱਤਰ ਦੀ ਵੇਚ ਦਈਏ, ਪੈਂਹਠ ਦੀ ਦੇ ਦਈਏ, ਕੋਈ ਛੋਟ ਛੱਪਾ ਕਰ ਦਾਂਗੇ।
ਹਾਂਜੀ, ਹਾਂ, ਪੈਂਹਠ ਚ ਦੇਖ ਲਾ, ਹੋਰ ਵੀ ਮਾਰਨੀ ਥਾਪੀ ਜਾਇਜ਼ ਕਰਕੇ ਦੇ ਦਈਏ।
ਆ ਬਾਹਠ ਹਜ਼ਾਰ ਦੀ ਦੇ ਦਾਂਗੇ।
ਅੱਛਾ, ਬਾਹਠ ਦੀ ਦੇ ਦੋ।
ਆਹੋ, ਇਕਾਹਠ ਹਜ਼ਾਰ ਦੀ ਹਾਂ ਨਾ ਦੇਣੀ ਆ ਬਿਲਕੁਲ ਆਪਾਂ, ਬਿਲਕੁਲ ਸਾਰੀਆਂ ਛੋਟਾਂ ਕਰਤੀਆਂ।
ਹਾਂ, ਲਓ ਜੀ, ਇਕਾਹਠ ਹਜ਼ਾਰ ਦੀ।
ਹਾਂ, ਬਾਕੀ ਸੰਧੂ ਸਾਹਿਬ ਵੀਹ ਕਿਲੋ ਦੁੱਧ ਆਰਾਮ ਨਾਲ ਭਰ ਦੂਗੀ। ਹੁਣ ਸੋਲਾਂ ਕਿਲੋ ਮਨਾ ਕੇ ਦੇਣਾ ਆਪਾਂ ਦੋ ਡੰਗ ਚਵਾ ਕੇ।
ਹੂੰ
ਪਤਾ ਕੀ ਆਪਾਂ ਆਪਣੇ ਘਰ ਦੀ ਗਾਰੰਟੀ ਦੇਣੀ, ਕਿਸੇ ਦੇ ਘਰ ਦੀ ਗਾਰੰਟੀ ਨਹੀਂ ਦੇਣੀ।
ਬਿਲਕੁਲ ਜੀ। ਲਓ ਵੀ ਅੱਜ ਇਕਾਹਠ ਹਜ਼ਾਰ ਦੀ, ਠੀਕ ਹੈ ਜੀ, ਇਕਾਹਠ ਹਜ਼ਾਰ ਦੀ ਜਿਹੜੀ ਇਹ ਮਿਲ ਜੂਗੀ ਇਕਾਹਠ ਹਜ਼ਾਰ ਦੀ।
ਹਾਂ
ਬਾਕੀ ਕਰ ਲਿਓ ਸੰਪਰਕ, ਸੋਹਣੇ ਆਰ ਊਰ ਥੱਲਿਓ ਲੇਵੇ ਲੂਵੇ ਦੀ ਸਾਫ ਆ। ਸੋ ਸੈਕਿੰਡ ਨੰਬਰ ਤੇ ਇੱਕ ਡੱਬੀ ਬੈੜ ਤੁਹਾਨੂੰ ਦਿਖਾ ਦਿੰਦੇ ਆ, ਵਾਈਟ ਤੇ ਬਲੈਕ ਡੱਬ, ਪਹਿਲਣ ਨੇ ਆਪ।
ਸੰਧੂ ਸਾਹਿਬ ਪਹਿਲਾ ਸੂਆ ਜੋ ਜੀ, ਪਹਿਲਣ ਜੀ ਪਹਿਲਣ, ਬਹੁਤ ਜ਼ਿਆਦੀ ਚਵਾ ਲੱਗਾ ਹਲੇ ਤੇ ਭਲਾ ਭੁਲਾਵਾਂ ਕਰਮ ਵਾਲੀ ਦੇ, ਬਾਕੀ ਬਹੁਤ ਜ਼ਿਆਦੀ ਚੰਗੀ ਆ।
ਠੀਕ ਹੈ ਜੀ। ਹਾਂ, ਲਓ ਵੀ ਭਲੂਣ ਜਿਹੜੀ ਆ ਲੇਵੇ ਦੇ ਉੱਪਰ ਦਿਖਾਈ ਦਊਗੀ, ਬਾਕੀ ਆਰਡਰ ਉਡਰ ਦਾ ਸਾਈਜ਼ ਚੰਗਾ, ਉਹਨਾਂ ਹੀ ਗਾਂਹ ਤੇ ਉਹਨਾਂ ਹੀ ਪਛਾਂ।
ਹਾਂਜੀ, ਆਹ ਲਿਆ ਵੀ ਨਾ ਥੋੜੀ ਕੁ ਭਲੂਣ ਜੀ ਆ। ਬਾਕੀ ਥਣ ਜਿੱਦਾਂ ਮਰਜੀ ਚਵਾਈ ਕਰੋ ਇਹਦੀ ਕਰਮ ਵਾਲੀ ਦੀ।
ਇੱਥੋਂ ਮਾਰ ਕੇ ਕੈਮਰਾ ਇੱਕ ਵਾਰੀ ਦਿਖਾ ਦਿੰਦੇ ਆ, ਠੀਕ ਆ ਜੀ।
ਹਾਂ
ਸੋ ਥੋੜੀ ਜਿਹੀ ਭਲੂਣ ਭਲਾਣ ਦੇ ਵਿੱਚ ਵੀ ਥਣ ਡੁੱਬਾ, ਠੀਕ ਆ।
ਹਾਂ, ਥਣ ਵੇ ਪੂਰਾ ਵਾ, ਪੂਰਾ ਹੱਥੀ ਮੁੱਠੀ ਵਾਲਾ ਥਣ ਵਾ।
ਹਾਂ ਆ ਵੈਸੇ ਹੱਥੀ ਮੁੱਠੀ ਵਾਲਾ ਥਣ ਥੋੜਾ ਭਲਾ ਭੁਲਾ ਕਰਕੇ ਕੋਈ ਦੋ ਇੱਕ ਅੱਧੇ ਦਿਨ ਤੱਕ ਭਲ ਭੁਲ ਉਤਰ ਗਈ ਤੇ ਉਹ ਮੇਰਾ ਭਰਾ, ਠੀਕ ਆ ਜੀ, ਹੱਥੀ ਮੁੱਠੀ ਵਾਲਾ ਥਣ ਨਿਕਲ ਕੇ ਸਾਹਮਣੇ ਆ ਜਾਊਗਾ।
ਹਾਂਜੀ, ਵੱਛੀ ਮਗਰ ਜੋ ਇਹਦੇ।
ਪਹਿਲਾ ਸੂਆ ਇਹ ਵੈੜ ਦਿਖਾ ਰਿਹਾ, ਮਗਰ ਆ ਵੱਛੀ ਆ। ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੰਧੂ ਸਾਹਿਬ ਇਹ ਵੀ ਪਰਸੋਂ ਦੀ ਇਕੱਠੀਆਂ ਹੀ ਸੂਈਆਂ ਇੱਕੇ ਦਿਨ ਹੀ ਕਰਮ ਵਾਲੀਆਂ ਦੋਵੇਂ।
ਲਓ ਜੀ, ਪਰਸੋਂ ਦੀ ਸੂਈ ਆ।
ਹਾਂਜੀ ਸੰਧੂ ਸਾਹਿਬ ਬੋਲਾ ਇਸ ਥੱਲੇ ਅਠਾਰਾਂ ਉੱਨੀ ਕਿਲੋ ਆ, ਸਤਾਰਾਂ ਕਿਲੋ ਦੀ ਆਪਣੀ ਗਾਰੰਟੀ, ਉਹ ਦੋ ਟਾਈਮ ਚਵਾ ਕੇ ਦੇਣੀ ਆਪਾਂ।
ਇਸ ਵਕਤ ਗਗਨ ਇਹਦੇ ਥੱਲੇ ਬੌਲਾ ਕਿੰਨਾ ਵੀਰ? ਲਓ ਜੀ, ਅਠਾਰਾਂ ਲੀਟਰ ਦੀ ਗਾਰੰਟੀ ਤਸੱਲੀ ਰਹੂਗੀ।
ਹਾਂ
ਲੇਵੇ ਦਾ ਖਲਾਰ ਖਲੂਰ ਹੀ ਦੱਸਣ ਡਿਆ, ਠੀਕ ਆ ਜੀ, ਵੀ ਕਰਮਾਂ ਵਾਲੀ ਦੁੱਧ ਚੰਗਾ ਚਵਾਊਗੀ।
ਬਾਕੀ ਸੰਧੂ ਸਾਹਿਬ ਕੋਈ ਵੀਰ ਭਰਾ ਇਹ ਨਾ ਆਖੇ ਵੀ ਥਣ ਛੋਟਾ, ਭਾਵੇਂ ਅਗਲਿਆਂ ਨਾਲ ਦੋਵਾਂ ਦੀ ਚਵਾਈ ਕਰ ਲਓ, ਭਾਵੇਂ ਮਗਰਲਿਆਂ ਦੀ ਕਰ ਲਓ, ਕੋਈ ਵੰਗਾ ਪਾਉਣ ਦੀ ਲੋੜ ਨਹੀਂ ਵੱਛੀ ਨੂੰ।
ਆਹ ਵੇਖੋ ਜੀ। ਹਾਂ, ਨਹੀਂ ਉਹ ਬਾਕੀ ਹਵਾਨਾ ਹੀ ਦੱਸਣ ਡਿਆ ਕਰਮਾਂ ਵਾਲੀ ਦਾ।
ਹਾਂਜੀ, ਬੂਥੀ ਬਾਥੀ ਬੜੀ ਪਿਆਰੀ ਲੱਗੀ, ਭਾਵੇਂ ਇਦਾਂ ਹੀ ਥੱਲੇ ਬੈਠੇ ਰਹੋ ਕਰਮ ਵਾਲੀ ਦੇ, ਬਹੁਤ ਚੰਗੀ ਆ, ਠੰਡੀ ਵੱਛੀ ਆ।
ਪਹਿਲਾ ਸੂਆ ਪਲੂਣ ਹਨਾ, ਸਟੇਟ ਬੜਾ ਆ ਗਿਆ। ਹਾਂ ਹਾਂ ਹਾਂ, ਆ ਲੈ ਲੈ ਵੀ ਰੰਗ ਬਾਜ ਆ ਕਰਮਾਂ ਵਾਲੀ ਕੇ।
ਇਹ ਮੁੱਲ ਜਿਹੜੇ ਢੋਟੀਆਂ ਹੀ ਅੱਜ ਮਿਲਨੇ ਆ।
ਅੱਛਾ, ਠੀਕ ਆ ਠੀਕ ਆ ਠੀਕ।
ਹਾਂ, ਅੱਜ ਆਫ ਲਾਉਣੀ ਜਾਣਾ ਮੇਲੇ ਸੀ, ਪਰ ਮਾਲ ਉਦਣ ਸੂਇਆ ਨਹੀਂ ਆਪਣਾ, ਮਾਲ ਹੀ ਗੱਬਣ ਸਾਰਾ।
ਹਾਂ ਆ ਨਹੀਂ ਨਹੀਂ, ਇਹ ਤਾਂ ਬਿਲਕੁਲ ਫੜ ਲਓ ਫੜ ਲਓ ਵਾਲਾ ਕੰਮ ਹੀ ਆ ਕਿ, ਠੀਕ ਆ।
ਹਾਂ, ਮਾਲ ਗੱਬਣ ਹੀ ਨਹੀਂ ਤੇ ਜਾਣਾ ਮੇਲੇ ਸੀ, ਸਾਰੀਆਂ ਵੱਛੀਆਂ ਖੜਨੀਆਂ ਸੀ।
ਸੋ ਝੋਲਾ ਝਾਲਾ ਖਲਾਰ ਖਲੂਰ ਲੇਵੇ ਦਾ ਬਹੁਤ ਵਧੀਆ, ਠੀਕ ਆ ਜੀ।
ਹਾਂਜੀ,
ਕਰਮਾਂ ਵਾਲੀ ਬਿਲਕੁਲ ਚਵਾਈਆਂ ਚਬੂਈਆਂ ਚ ਜਦੋਂ ਨਿਕਲੀ ਤਾਂ ਦੁੱਧ ਤੇ ਕਰਮਾਂ ਵਾਲੀ ਚੰਗਾ ਚੜੂਗੀ। ਵੀਹ ਲੀਟਰ ਤੋਂ ਬਾਰ-ਬਾਰ ਦੁੱਧ ਹੱਸ ਕੇ, ਹਾਂਜੀ, ਆ ਵੀ ਵੀਹ ਲੀਟਰ ਤੋਂ ਬਾਹਰ ਹੱਸ ਕੇ ਚਵਾਉਂਦੀ ਰਹੂਗੀ।
ਦੁੱਧ ਸੰਧੂ ਸਾਹਿਬ ਬਾਈ ਤੇਈ ਕਿਲੋ ਸੌਖਾ ਭਰੂਗੀ, ਬਾਈ ਤੇਈ ਕਿਲੋ ਸੌਖਾ ਭਰੂਗੀ ਆਰਾਮ ਨਾਲ ਜੀ, ਆਰਾਮ ਨਾਲ।
ਹਾਂ, ਬਾਕੀ ਬਹੁਤ ਸੋਹਣਾ ਲੇਵਾ। ਇੱਧਰ ਵੇਖੋ ਜੀ, ਫੇਰ ਬੈਕ ਸਾਈਡ ਤੋਂ ਵਿਖਾ ਦਈਏ।
ਆਵੇ ਥਣ ਥੁਣ ਬੜਾ ਵਧੀਆ ਵਾ ਲੱਗਾ ਵਾ, ਸਿਰਫ ਭਲ ਵਾ ਥੋੜੀ ਕੁ, ਹੋਰ ਨਹੀਂ ਗੱਲ ਕੋਈ। ਹਾਂ
ਠੀਕ ਆ। ਲੈ ਵੀ ਗਗਨ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਸੰਧੂ ਸਾਹਿਬ ਇਹੋ ਜੀਆਂ ਵੱਛੀਆਂ ਤੇ ਮੰਡੀ ਜਾਂਦੇ ਸਵਾ ਸਵਾ ਦੀਆਂ ਵੇਗੀਆਂ ਵਾ।
ਹਾਂ,
ਸੱਤਰ ਦੀ ਦੇ ਦੇਣੀ ਆਪਾਂ।
ਸੱਤਰ ਹਜ਼ਾਰ ਦੀ?
ਹਾਂ।
ਸੱਤਰ ਦੀ ਦੇ ਦਈਏ?
ਹਾਂਜੀ।
ਚਲੋ ਮਗਰ ਵੀ ਵੱਛੀ ਆ।
ਮਗਰ ਵੱਛੀ ਆ, ਦੋ ਹਜ਼ਾਰ ਹੋਰ ਛੱਡ ਦਾਂਗੇ ਬਸ।
ਅਠਾਹਠ ਦੀ?
ਹਾਂ, ਅਠਾਹਠ ਹਜ਼ਾਰ ਦੀ ਬਿਲਕੁਲ ਉਹ ਦੇਣੀ ਆ।
ਲਓ ਜੀ, ਅਠਾਹਠ ਹਜ਼ਾਰ ਦੀ ਮਿਲ ਜੂਗੀ, ਅਠਾਹਠ ਹਜ਼ਾਰ ਦੀ ਇਹ ਜਿਹੜੀ ਵੈੜ ਮਿਲ ਜੂਗੀ।
ਹਾਂਜੀ।
ਫਸਟ ਬਿਆਨ ਤਾਂ ਪਹਿਲਾ ਬਿਆਨ ਤਾਂ, ਠੀਕ ਆ ਜੀ। ਫਸਟ ਲੈਕਟੇਸ਼ਨ ਦੇ ਵਿੱਚ ਸੂਈ ਹੈ, ਬਿਲਕੁਲ ਤਾਜੀ। ਅੱਜ ਤੀਜਾ ਦਿਨ ਹੋ ਗਿਆ ਨੂੰ ਸੂਈ ਨੂੰ, ਵੱਛੀ ਮਗਰ ਆ। ਸੋ ਪਸੰਦ ਆਊਗੀ ਆਪਣੇ ਭਰਾਵਾਂ ਨੂੰ।
ਵੱਛੀ ਮਗਰ।
ਇੱਧਰ ਇੱਕ ਤੀਜੇ ਨੰਬਰ ਤੇ ਤੁਹਾਨੂੰ ਆਪਾਂ ਇਹ ਵੈੜ ਗਾਂ ਵਿਖਾ ਦਿੰਨੇ ਆ। ਇਹ ਗੱਭਣ ਆ ਗਈ ਹਨਾ?
ਸੰਧੂ ਸਾਹਿਬ ਦੂਜਾ ਸੂਆ ਬਿਲਕੁਲ ਰੈਡੀ ਆ।
ਬਾਕੀ ਨਾੜਾਂ ਨੂੜਾਂ ਦਾ ਤਾਂ ਜਾਲ ਹੀ ਵਿਛਿਆ ਪਿਆ।
ਪੱਚੀ ਛੱਬੀ ਕਿਲੋ ਵਾਲੀ ਵੱਛੀ ਆ, ਬਹੁਤ ਵੱਡੀ ਵੈੜ ਵਾ।
ਹਾਂ, ਲੈ ਵੀ ਕਰੋ ਚੈੱਕ।
ਹਾਂਜੀ। ਦੇਣੀ ਆ ਬਾ ਜਿਹੜੇ ਪੰਜ ਚਾਰ ਕੱਢ ਗਈ ਕੱਢ ਗਈ ਕਰਮ ਵਾਲੀ।
ਹਾਂ,
ਬਾਕੀ ਪਲੀ ਪਲਾਤੀ ਬਹੁਤ ਜ਼ਿਆਦੀ ਆ ਵੈੜ।
ਬਿਲਕੁਲ ਬਿਲਕੁਲ ਬਿਲਕੁਲ।
ਦੂਜਾ ਸੂਆ ਸੂਣਾ ਜੋ ਇਹਨੇ ਹਰਕੀ।
ਦੂਜਾ ਸੂਆ।
ਹਾਂਜੀ।
ਲਓ ਜੀ, ਵੱਡੇ ਢਾਂਚੇ ਦੇ ਵਿੱਚ ਆ, ਠੀਕ ਆ ਜੀ। ਹਜੇ ਦਿਨ ਲੈਂਦੀ ਆ, ਲੈ ਜੇ ਚਾਰ ਲੈ ਜੇ ਤਿੰਨ।
ਬਸ ਜੀ ਬਸ।
ਬਾਕੀ ਲੇਵੇ ਤੋਂ ਮੇਰਾ ਵੀਰ ਇੱਕ ਵਾਰੀ ਨਿਗਾਹ ਮਾਰ ਲਓ, ਧੁੰਨ ਤੋਂ ਸਟਾਰਟ ਗਾੜੀ, ਧੁੰਨ ਤੋਂ ਸਟਾਰਟ ਆ ਤੇ ਬਿਲਕੁਲ ਸਾਰ ਨਾਲ ਬੈਕ ਸਾਈਡ ਨੂੰ ਲੇਵਾ ਬਣਾਈ ਫਿਰੂਗੀ ਕਰਮਾਂ ਲਈ। ਹਜੇ ਦੋ ਤਿੰਨਾਂ ਦਿਨ ਵਹਿੜਾਂ ਲਈ ਖਾਸ ਤੌਰ ਤੇ ਤਿੰਨ ਚਾਰ ਦਿਨ ਹੀ ਬਹੁਤ ਆ। ਜਦੋਂ ਇੱਥੇ ਆ ਜਾਂਦੀਆਂ, ਠੀਕ ਆ ਜੀ, ਅੱਜ ਹੋਰ ਤੇ ਭਲਕ ਹੋਰ, ਸੁਬਾਹ ਵੇਖੀ ਦੀ ਹੋਰ ਤੇ ਸ਼ਾਮ ਨੂੰ ਗੱਲ ਹੋਰ ਹੋਈ ਜਾਂਦੀ ਆ। ਤੇ ਪੱਚੀ ਲੀਟਰ ਤੋਂ ਗਗਨਾਂ ਦਾ ਵੀ ਦੁੱਧ ਬਾਰ-ਬਾਰ ਚਵਾਊਗੀ। ਸੋ ਦੂਜਾ ਸੂਆ ਜਿਹੜੀ ਇਹ ਵਹਿੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ। ਥਣ ਮੁੱਠੀ ਆ, ਬਾਕੀ ਕੋਈ ਐਕਸਟਰਾ ਵਾਧੂ ਘਾਟੂ ਕੋਈ ਨਜਾਇਜ਼ ਜਿਹੜੀ ਆ ਪੋੜ ਛਾਂਗ ਨਹੀਂ ਲੱਗੇਗੀ। ਆ ਤੋਰ ਤੋਂ ਮਾੜਾ ਜਿਹਾ ਗਗਨ, ਦੋ ਕੁ ਕਦਮ ਇਧਰ ਨੂੰ। ਹਾਂ, ਆ ਵਿਖਾ ਦਿਓ, ਵਿਖਾ ਦਿਓ ਇਧਰੋਂ ਵੇਨਸ ਵੂਨਸ ਦਿਖਾ ਦਿਓ ਮੇਰਾ ਵੀਰ ਚੰਗੀ ਤਸੱਲੀ ਦੇ ਨਾਲ।
ਬਾਕੀ ਸੰਧੂ ਸਾਹਿਬ ਐਡੀ ਠੰਡੀ ਆ, ਭਾਵੇਂ ਏਦਾਂ ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ। ਹਾਂ,
ਮੋਟੀ ਵੇਨਸ ਆ ਦੋਸਤੋ, ਪੂਰਾ ਚੱਡਾ ਲੇਵਾ, ਜਿਵੇਂ ਆਪਾਂ ਗੱਲ ਕਰਦੇ ਨੇ ਵੀ ਮੈਪ ਦਾ ਬਿਲਕੁਲ ਨਕਸ਼ਾ ਹੀ ਬਣਿਆ ਪਿਆ ਥੱਲੇ। ਹਾਂ, ਬੂਥੀ ਬਾਥੀ ਸੋਹਣੀ ਆ। ਬਾਕੀ ਵਜਨ ਵਜੂਦ ਪੂਰਾ, ਇੱਕ ਪਲੀ ਪਲੀਤੀ ਕਰਮ ਵਾਲੀ ਮੱਝਾਂ ਵਾਂਗੂ ਆ, ਫੁੱਲ ਵਜਨ ਲੋਡ। ਚਲੋ ਬਾਕੀ ਗਗਨ ਰੂਟੀਨ ਦੇ ਵਿੱਚ ਹੀ ਮਾਲ ਆਉਂਦਾ ਵਾਰੀ ਵਾਰੀ, ਆਪਾਂ ਉਹ ਗੱਲ ਨਹੀਂ ਕਰਾਂਗੇ। ਚਲੋ ਕਿਸੇ ਭਰਾ ਨੇ ਆਨਲਾਈਨ ਸੌਦਾ ਕਰਨਾ, ਟਿੱਪਣ ਤੁੱਪਣ ਦੀ ਤਸੱਲੀ।
ਐ ਪੂਰੀ ਫੁੱਲ ਤਸੱਲੀ ਉਹ। ਬਾਕੀ ਸੰਧੂ ਸਾਹਿਬ ਮੰਨ ਲਓ ਆਨਲਾਈਨ ਜਾਊਗੀ, ਅਗਲਾ ਗੱਡੀ ਤੋਂ ਉਤਰਦੇ ਪਹਿਲਾਂ ਵੈੜ ਤਿੱਪੇ, ਉਹਦੇ ਤਿੱਪਣ ਪਾਸ ਹੋ ਵੈੜ ਰੱਖ ਲੈ, ਨਹੀਂ ਤੇ ਵੈੜ ਵਾਪਸ ਭੇਜ ਦੇ।
ਆਹ ਜਾਂ ਬਸ। ਹਾਂ, ਆਹ ਬਸ ਠੀਕ ਆ।
ਬਾਕੀ ਇੱਥੇ ਵੀ ਤਪਾ ਕੇ ਦਵਾਂਗੇ, ਬਾਕੀ ਤਸੱਲੀ ਕਰਾ ਕੇ ਦਵਾਂਗੇ ਆਪਾਂ।
ਲਓ ਜੀ, ਠੀਕ ਆ ਜੀ। ਕੋਈ ਨਾਲ ਦੀ ਨਾਲ ਹੀ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਦਿੰਦੇ, ਇਧਰੋਂ ਤਪਾ ਦਿੰਦੇ ਆ, ਠੀਕ ਆ ਜੀ।
ਆਹ ਵੇਖੋ ਸੰਧੂ ਸਾਹਿਬ,
ਕਈ ਵਾਰ ਕਿਸੇ ਸੱਜਣ ਦਾ ਮੂਡ ਬਣ ਜਾਂਦਾ, ਇਰਾਦਾ ਬਣ ਜਾਂਦਾ ਵੀ ਆਨਲਾਈਨ ਹੀ ਚੀਜ਼ ਮੰਗਾ ਲਈਏ। ਆਹ ਚੀਜ਼ ਵੇਖ ਲਿਓ ਜੀ, ਠੀਕ ਆ ਜੀ, ਅਗਲੇ ਪਿਛਲੇ ਥਣਾਂ ਦੀ।
ਮੰਨ ਲਓ ਹਲੇ ਜਿੰਨਾ ਕੁ ਗੂੰਦੀ ਆਈ ਆ ਉਨੀ ਕੁ ਆਪਾਂ ਕੱਢਤੀ ਆ।
ਹਾਂ, ਠੀਕ ਆ ਵੀਰ।
ਬਾਕੀ ਵੱਛੀ ਬਹੁਤ ਜ਼ਿਆਦੀ ਚੰਗੀ ਸੰਧੂ ਸਾਹਿਬ, ਪੱਚੀ ਛੱਬੀ ਕਿਲੋ ਦੁੱਧ ਆਰਾਮ ਨਾਲ ਭਰ ਦੂਗੀ ਵੈੜ, ਵੱਡੀ ਵੈੜ ਆ, ਛੋਟੀ ਵੈੜ ਨਹੀਂ ਆ।
ਹਾਂ, ਠੀਕ ਆ, ਠੀਕ ਆ, ਠੀਕ ਆ। ਨਹੀਂ ਚੰਗੀ ਆ।
ਹਾਂਜੀ।
ਤੇ ਇਹ ਗਗਨ ਅੱਜ ਭਰਾ ਕੀ ਮੁੱਲ ਦੀ ਆ, ਕਿੰਨੇ ਦੀ ਡਿਸਕਾਊਂਟ ਕਰਕੇ ਕੀ?
ਮੁੱਲ ਸੰਧੂ ਸਾਹਿਬ ਇਹ ਆਖੀ ਜਾਂਦੀ ਮੈਨੂੰ ਲੱਖ ਦੀ ਵੇਚ,
ਇਹ ਤਾਂ ਆਖੀ ਜਾਂਦੀ ਕਮਲੀ, ਇਹਨੂੰ ਨਹੀਂ ਨਾ ਪਤਾ, ਇਹਨੂੰ ਆਖਣ ਦੀ ਆਉਂਦੇ।
ਅੱਸੀ ਦੀ ਦੇ ਦਾਂਗੇ, ਦੋ ਹਜ਼ਾਰ ਹੋਰ ਛੋੜਾ, ਦੋ ਘੱਟ ਅੱਸੀ ਦੀ, ਛਿਹੱਤਰ ਹਜ਼ਾਰ ਦੀ ਦੇਣੀ ਆ ਬਿਲਕੁਲ।
ਅੱਸੀ ਦੀ। ਹੂੰ, ਇੱਕ ਹੀ ਗੱਲ ਕਰ ਦਈਏ ਜਾਇਜ਼, ਛਿਹੱਤਰ ਹਜ਼ਾਰ ਦੀ।
ਹਾਂ, ਪਤਾ ਕੀ ਆ, ਬਾਕੀ ਵੀਰਾਂ ਗਾੜੀ ਇਹੋ ਬੇਨਤੀ ਬਾਰ-ਬਾਰ, ਜਿਹੜੇ ਮੁੱਲ ਆਪਾਂ ਪਾਏ ਆ ਨਾ, ਇਹ ਚੋਂ ਕੋਈ ਸੌ ਸੌ ਪੰਜਾਹ ਪੰਜਾਹ ਛੋੜ ਹੀ ਹੋਣੀ ਹੁਣ।
ਲਓ ਜੀ, ਛਿਹੱਤਰ ਹਜ਼ਾਰ ਦੀ ਇਹ ਫਾਈਨਲ ਮਿਲ ਜੂਗੀ। ਹੂੰ
ਪਤਾ ਕੀ, ਮੁੜ ਕੇ ਜਿਆਦੀ ਘਸਾ ਘਸਾਈ ਵਾਲਾ ਕੰਮ ਨਾ ਵੀਰ ਮੇਰੇ ਕਰਨਾ।
ਆ
ਬਿਲਕੁਲ ਆਪਾਂ ਬਾਕੀ ਬਾਹਰ ਸੰਧੂ ਸਾਹਿਬ ਇੰਨੇ ਦੀਆਂ ਵਹਿੜਾਂ ਕਿਸੇ ਨੇ ਦੇਣੀਆਂ ਨਹੀਂ ਆ, ਚਲੋ ਆਪਾਂ ਅੱਜ ਦੇਣ ਦੇ ਆ।
ਹੂੰ ਲਓ ਵੀ, ਬਾਕੀ ਚਮਕ ਦਮਕ ਬੜੀ ਆ, ਠੀਕ ਆ ਜੀ। ਛਿਹੱਤਰ ਹਜ਼ਾਰ ਦੀ, ਛਿਹੱਤਰ ਹਜ਼ਾਰ ਦੀ ਜਿਹੜੀ ਇਹ ਤੁਹਾਨੂੰ ਮਿਲ ਜੂਗੀ ਛਿਹੱਤਰ ਹਜ਼ਾਰ ਦੀ। ਵੈੜ ਚੰਗੀ ਆ। ਬਾਕੀ ਮੇਰੇ ਭਰਾ ਇੱਥੇ ਵਿਜ਼ਿਟ ਕਰੋਗੇ, ਹੋਰ ਗੱਲਬਾਤ ਤੁਹਾਨੂੰ ਚੀਜ਼ ਪਸੰਦ ਆਊਗੀ, ਕਿਉਂਕਿ ਜਦੋਂ ਮਗਰ ਖੜ ਕੇ ਵੇਖਦੇ ਆ ਪਸ਼ੂ ਨੂੰ ਹੋਰ ਦਿਲ ਖੁਸ਼ ਹੋਊਗਾ ਤੁਹਾਡਾ।
ਬਸ ਜੀ ਬਸ।
ਛਿਹੱਤਰ ਹਜ਼ਾਰ ਦੀ ਮਿਲ ਜੂਗੀ, ਦੁੱਧ ਆਰਾਮ ਨਾਲ ਸੌਖਾ ਭਰਾਈ ਜਾਊਗੀ ਕਰਮਾਂ ਦੀ, ਠੀਕ ਆ ਜੀ।
ਹਾਂਜੀ ਹਾਂਜੀ, ਮੈਂ ਨਾ ਸੰਧੂ ਸਾਹਿਬ ਪੱਚੀ ਕਿਲੋ ਨਾਰਮਲ ਦੁੱਧ ਭਰ ਦੂਗੀ ਵੈੜ।
ਹਾਂ ਠੀਕ ਆ, ਠੀਕ ਆ।
ਹਾਂਜੀ,
ਅੱਗੇ ਇੱਕ ਹੋਰ ਤੁਹਾਨੂੰ ਗੱਭਣ ਇਧਰ ਵੈੜ ਦਿਖਾ ਦਿੰਦੇ ਆ।
ਦੂਜਾ ਸੂਆ ਸੰਧੂ ਸਾਹਿਬ ਇਹਦਾ ਵੀ।
ਦੂਸਰਾ ਸੂਆ, ਦੂਜਾ ਸੂਆ, ਇਹ ਵੀ ਗੱਭਣ ਆ, ਠੀਕ ਆ ਜੀ।
ਹਾਂਜੀ, ਬਹੁਤ ਚੰਗੀ ਵੈੜ ਇਹ ਵੀ, ਬਿਲਕੁਲ ਐ ਠੰਡੀ ਠਾਰ ਵਾ।
ਇੱਥੋਂ ਆਹ ਵਿਖਾ ਦਿਓ ਇੱਕ ਵਾਰੀ ਥਣ, ਰਲੀਆਂ ਵਰਗੇ ਥਣ ਤੇ ਇਹ ਵੀ ਸਮਾਂ ਹਜੇ ਲੈ ਜਾਊਗੀ ਹਨਾ।
ਮੈਂ ਨਾ ਲੈ ਜਾਣੇ ਨੇ ਪੰਜ ਚਾਰ ਦਿਨ ਲੈ ਜਾਣੇ।
ਲੈ ਜੀ, ਪੰਜ ਲੈ ਜਾ, ਚਾਰ ਲੈ ਜਾ, ਦਿਨ ਇਹ ਵੀ ਹਜੇ ਲੈਂਦੀ ਆ। ਕਰੋ ਚੈੱਕ। ਬਾਕੀ ਥਣ ਥੁਣ ਥਣ ਥੱਪਾ ਬਹੁਤ ਵਧੀਆ। ਚੌ ਪੰਜਾਂ ਦਿਨਾਂ ਦੇ ਵਿੱਚ ਇਹ ਵੀ ਤਿਆਰੀ ਕਰਕੇ ਸੂਪੂਗੀ, ਠੀਕ ਆ ਜੀ। ਹਜੇ ਵੈੜ ਕਰਮਾਂ ਵਾਲੀ ਥੱਲੇ ਖੁੱਲੀ ਜਾਂਦੀ ਆ, ਖੋਲਦੀ ਖਾਲਦੀ ਪਈ ਆ। ਮੀਡੀਅਮ ਹਾਈਟ ਦੇ ਵਿੱਚ ਆ, ਕ੍ਰੋਸ ਬਰੀਡ ਦੇ ਵਿੱਚ ਆ ਗਈ ਆ।
ਬਹੁਤ ਜ਼ਿਆਦੀ ਚੰਗੀ ਸੰਧੂ ਸਾਹਿਬ।
ਹਾਂ
ਬਾਕੀ ਐ ਥੱਲੇ ਅਕਰਾ ਢੋਲ ਬੰਦੂਗੀ
ਆਹ ਬਿਲਕੁਲ। ਲਓ ਜੀ, ਸੋ ਗਗਨਾਂ ਦਾ ਵੀ ਅਜੇ ਪੰਡ ਪਾਊਗੀ, ਪੰਡ ਪਾਊਗੀ ਅਜੇ ਪੰਜਾਂ ਚੌਂ ਦਿਨਾਂ ਦੇ ਵਿੱਚ।
ਪਾਊਗੀ ਜੀ, ਥਣ ਬੜਾ ਚੰਗਾ ਲੱਗਾ ਕਰਮਾਲੀ ਨੂੰ ਤੇ
ਹਾਂ, ਬੂਥੀ ਪਾਥੀ ਇੱਕ ਵਾਰੀ ਵੇਖੋ, ਸਟੇਟ ਪਟਾ।
ਬਾਕੀ ਬੂਥੀ ਬਹੁਤ ਚੰਗੀ ਆ।
ਹਾਂ ਲੈ ਜੀ। ਬਾਕੀ ਬੜੇ ਵੀਰ ਆਪਣੇ ਇਹੋ ਜਿਹੇ ਪਸ਼ੂ ਭਾਲਦੇ, ਪਸੰਦੀ ਵਾਲਾ ਥਣ ਤੁਹਾਡੇ ਬਿਲਕੁਲ ਮੁੱਠੀ ਵਾਲਾ ਥਣ।
ਬਸ ਜੀ ਬਸ।
ਨਾਰਮਲੀ ਚਲੋ ਘਰਾਂ ਦੇ ਵਿੱਚ ਭੈਣਾਂ ਚਵਾਈ ਕਰਦੀਆਂ, ਬਜ਼ੁਰਗ ਬੱਚੇ ਬੈਠ ਕੇ ਚਵਾਈ ਕਰ ਲੈਣਗੇ, ਕਿਉਂਕਿ ਤੋਰੇ ਤਾਰੇ ਤੋਂ ਸੁਭਾਅ ਬੇਸ ਵੀ ਵੇਖੀਏ ਤੇ ਸੁਭਾਵਿਕ ਤੌਰ ਤੇ ਵੀ ਬੜੀ ਠੰਡੀ ਮਿੱਠੀ ਹੈ।
ਹਾਂਜੀ, ਬਹੁਤ ਠੰਡੀ ਸੰਧੂ ਸਾਹਿਬ, ਬਹੁਤ ਜ਼ਿਆਦੀ।
ਹਾਂ, ਇਧਰੋਂ ਇੱਕ ਬਹਿਣੀ ਵਾਲੇ ਪਾਸਿਓਂ ਵੀ ਜਸ਼ਨ ਮਾਰ ਕੇ ਕੈਮਰਾ ਦਿਖਾਓ ਚੰਗੀ ਤਰ੍ਹਾਂ, ਵੇਨ ਸੂਨ ਤੋਂ ਨੋਟ ਕਰਾ ਦਿਓ ਇਧਰਲੇ ਪਾਸਿਓਂ ਭਰਾਵਾਂ ਨੂੰ ਵੀ ਕੱਲੀ ਕੱਲੀ ਨਾੜ ਹੈ ਗਵਾਹੀ ਭਰਦੀ ਪਈ ਹੈ ਵੀ ਦੁੱਧ ਦਊਗੀ ਕਰਮ ਵਾਲੀ।
ਲਓ ਜੀ, ਮੈਂ ਨਾ ਭਰੂ ਭਰੂ ਗਿਆ ਨਾ, ਬਾਕੀ ਕਿਰਪਾ ਚਾਹੀਦੀ ਗੁਰੂ ਰਾਮਦਾਸ ਦੀ।
ਹਾਂ ਠੀਕ ਆ, ਠੀਕ ਆ।
ਹਾਂ,
ਲੈ ਵੀ ਗਗਨ, ਹਾਂ ਚੰਗੀ ਹੈ ਵੀ।
ਅਵੇ ਲੁੱਟ ਲੱਗਣੀਆਂ ਸਾਰੇ ਕਸਣੀ ਨੇ।
ਲਓ ਵੀ ਅਖੀਰਲਾ ਨਗ ਸੀਗਾ, ਬਾਕੀ ਮੁੱਲ ਵੀ ਇਹਦਾ ਬਿਲਕੁਲ ਜਾਇਜ਼। ਕੀ ਮੁੱਲ ਕਰਦੇ?
ਦੇ ਦਈਏ ਸੱਠ ਦੀ,
<laughs> ਜਦੋਂ ਜਾਇਜ਼ ਕਹੀਦਾ ਤਾਂ ਗਗਨ ਵੀ ਹੱਸ ਪੈਂਦਾ ਜੀ।
ਸੱਠ ਦੀ ਦੇ ਦਈਏ, ਆਪਾਂ ਸਦਾ ਹੀ ਹੱਸਦੇ ਰਹਿੰਦੇ ਆ।
<laughs> ਆਹੋ, ਜਾਇਜ਼ ਦੇ ਨਾਂ ਤੇ ਨਹੀਂ ਤਾਂ ਬੰਦਾ ਜਦੋਂ ਜਾਇਜ਼ ਕਹਿ ਦਈਏ ਕਈ ਤਿਉੜੀਆਂ ਪਾਉਂਦੇ ਮੱਥੇ ਤੇ, ਜਾਇਜ਼ ਕਹਿਤਾ।
ਹਾਂ, ਇਹ ਮਸਕਤ ਹੀ ਆਪਣਾ ਇਦਾਂ ਦਾ, ਉਹ ਨਹੀਂ ਪਾਈ ਜਾਣ ਜਿਹੜਾ ਪਾਉਂਦਾ, ਆਪਾਂ ਚੌਵੀ ਘੰਟੇ ਹੱਸਾਂਗੇ।
ਆਹੋ ਆਹੋ, ਤਾਈਏ ਜਾਇਜ਼ ਕਰਕੇ ਫਿਰ
ਪਤਾ ਕੀ ਆ, ਸੱਠ ਦੀ ਦੇ ਦਈਏ, ਸੱਠ ਦੀ, ਪੰਜ ਛੋੜ ਪਚਵੰਜਾ ਦੀ, ਚੁਰੰਜਾ ਦੀ ਹਾਂ ਤੇ ਨਾ ਦੇਣੀ ਆ।
ਹੈ ਵੇਖ ਲਾ, ਕਰੀਏ ਮਾਨ ਤਾਂ। ਹਾਂ, ਚੁਰੰਜਾ ਹਜ਼ਾਰ ਦੀ ਚੱਕੋ ਜੀ।
ਹਾਂ,
ਸੋ ਚੁਰੰਜਾ ਹਜ਼ਾਰ ਦੀ ਇਹ ਫਾਈਨਲੀ ਜਿਹੜੀ ਦੋਸਤੋ ਤੁਹਾਨੂੰ ਮਿਲ ਜੂਗੀ। ਇਹ ਵੈੜ ਦੀ ਡਿਟੇਲ ਆ ਬਾਕੀ।
ਆਵੇ ਇੱਕ ਮਾਂ ਦੇ ਸੱਜਣ ਨੂੰ ਤੋਹਫਾ ਦਿੱਤਾ,
ਅੱਛਾ, ਇਹ ਸੇਲ ਕਰਤੀ ਆ, ਠੀਕ ਆ ਜੀ।
ਸੇਲ ਕਰਤੀ ਆ।
ਹਾਂ
ਤੇਈ ਤੋਂ ਚੌਵੀ ਕਿਲੋ ਵੱਛੀ ਦੁੱਧ ਨਾ ਭਰੇ ਤਾਂ ਕੀ ਫਾਇਦਾ ਇਹਦਾ।
ਠੀਕ ਹੈ ਜੀ। ਲਓ ਵੀ ਇਹ ਕੁਝ ਕੁ ਨਗ ਜਿਹੜੇ ਆ ਸੇਲ ਕਰ ਦਿੱਤੇ ਆ।
ਇਹ ਕ੍ਰਾਸ ਬਰੀਡ ਆ ਲੈ, ਤੇ ਪਰ ਵਹਿੜ ਇੱਕ ਵਾਰ ਦੱਸਦਾ ਵੀ ਮੈਂ ਹੈਗੀ ਆ।
ਹਾਂ ਹੂੰ
ਚਲੋ ਮੈਨੂੰ ਸਾਂਭਣੀ ਪਈ ਪੰਜ ਸੱਤ ਦਿਨ, ਮੇਰੇ ਨਾਲ ਪਿਆਰ ਹੀ ਹੋ ਬੰਦੇ ਦਾ।
ਹਾਂ ਹਾਂ
ਇਹ ਜਾਣੀ ਆ ਆਪਣੇ ਜਿੱਥੇ ਲੋਹਾ ਨਹੀਂ ਬਣਦਾ ਗੋਬਿੰਦਗੜ੍ਹ, ਉੱਥੇ ਜਾਣੀ ਇਹਨੇ ਰਾਤ ਨੂੰ ਬੱਚਾ ਧਰਤਾ, ਸਵੇਰੇ ਚਲੇ ਜਾਣੀ।
ਆ ਬਿਲਕੁਲ।
ਹਾਂਜੀ।
ਲਓ ਵੀ ਇਹ ਮੰਡੀ ਗੋਬਿੰਦਗੜ੍ਹ ਜਾਊਗੀ, ਠੀਕ ਆ।
ਆ ਇੱਕ ਆ ਮੇਰਾ ਸੱਜਣ ਹੀ ਸੁਲਤਾਨਪੁਰ ਦਾ, ਉਹਨੇ ਡੇਢ ਮਹੀਨੇ ਦੀ ਵਹਿੜ ਪਤੰਦਰ ਨੇ ਕੱਚੀ ਦੇਤੀ ਆ।
ਤੇ ਹਾਂਜੀ। ਹੂੰ ਹਾਂ,
ਡੇਢ ਮਹੀਨਾ ਹੋ ਗਿਆ ਮੈਨੂੰ ਸਾਂਭਣ ਦੇ ਨੂੰ। ਫਿਰ ਕਹਿੰਦੇ ਵੀ ਵਪਾਰੀਆਂ ਦਾ ਕਸੂਰ, ਵਪਾਰੀ ਇੱਥੇ ਕੀ ਕਰ ਲੂਗਾ?
ਸੱਜਣ ਬੰਦੇ ਸੀ ਨਾਲੇ।
ਸੱਜਣ ਬਹੁਤੇ ਜ਼ਿਆਦੇ।
ਹਾਂ
ਡੇਢ ਮਹੀਨਾ ਹੋ ਗਿਆ ਸਾਂਭਣ ਦੇ ਨੂੰ, ਮਹੀਨਾ ਹਲੇ ਹੋਰ ਲੈ ਜਾਣਾ ਵਾ।
ਹਾਂ,
ਢਾਈ ਮਹੀਨੇ ਤੁਹਾਨੂੰ ਪਤਾ ਵਪਾਰੀ ਸਾਂਭੇ ਤੇ ਵਪਾਰੀ ਦੇ ਪੱਲੇ ਕੀ ਪੈਂਦਾ ਵਾ।
ਔਖਾ ਔਖਾ, ਆਪਾਂ ਨੂੰ ਤਾਂ ਮਾਲ ਰੈਡੀ ਚਾਹੀਦਾ
ਆਪਾਂ ਨੂੰ ਤਾਂ ਚਾਹੀਦਾ ਮਾਲ ਆਉਂਦਾ ਤੁਰਿਆ ਜਾਵੇ ਤੁਰਿਆ ਜਾਵੇ।
ਬਸ ਜੀ ਬਸ।
ਢਾਈ ਢਾਈ ਮਹੀਨੇ ਕਿੱਲੇ ਦੇ ਮਾਲ ਬਾਜੂ ਤੋਂ ਕੀ ਕਰੂ ਵਪਾਰੀ?
ਬਿਲਕੁਲ। ਲੈ ਵੀ ਤੇ ਸੱਜਣ ਨੂੰ ਫਿਰ ਨਾਰਾਜ਼ ਨਹੀਂ ਕੀਤਾ ਹਨਾ।
ਆਹ ਗੱਲਾਂ ਬਾਤਾਂ ਜੋ ਇਹੋ ਜਿਹੀਆਂ ਗੱਲਾਂ ਬਾਤਾਂ ਜੋ ਕੀ ਕਰ ਲੂਗਾ, ਆਖੀ ਜਾਂਦਾ ਸੀ ਇਹਨੇ ਪੰਜ ਸੱਤ ਦਿਨ ਲੈਣੇ, ਪੰਜ ਸੱਤ ਦਿਨ।
ਆਹ ਇਹ ਵੇਖੀ ਹੁਣ ਇਹ ਡੇਢ ਮਹੀਨਾ ਹੁਣ ਲੈਂਦੀ ਆ,
ਨਹੀਂ ਵਿਕੀ ਕਿੱਥੇ ਆ, ਇਹਨੇ ਮਹੀਨਾ ਹੋਰ ਲੈ ਜਾਣਾ ਵਾ। ਡੇਢ ਮਹੀਨਾ ਹੋ ਗਿਆ ਆਈ ਨੂੰ,
ਮਹੀਨਾ ਆ ਤੀਜਾ ਕੁ ਸੂਆ ਹੋਊਗੀ ਹਨਾ।
ਤੀਜਾ ਸੂਆ ਵਾ।
ਠੀਕ ਆ ਜੀ।
ਤੇ ਢਾਈ ਮਹੀਨੇ ਸਾਂਭ ਕੇ ਤੇ ਕੀ ਇਹ ਵਪਾਰੀ ਇਹ ਚੋਂ ਕੀ ਬਚਾ ਲੂਗਾ?
ਤੇ ਮੁੱਲ ਕੀ ਕਰਦੇ ਇਹਦਾ, ਕੋਈ ਹੈਗੀ ਕੋਈ ਗੱਲਬਾਤ ਜਾਂ ਕੰਟੈਕਟ ਕਰ ਲੈਣਾ? ਕਈ ਵਾਰ ਹੁੰਦਾ ਵੀ ਪੂਰਾ ਤਿਆਰੀ ਤੇ
ਮੁੱਲ ਪੰਤਾਲੀ ਦੀ ਦੇ ਦੂੰ ਜੇ ਕੋਈ ਅੱਜ ਲਊਗਾ ਤੇ।
ਪੰਤਾਲੀ ਹਜ਼ਾਰ ਦੀ।
ਆਹੋ, ਬਚਣਾ ਬੁਚਣਾ ਨਹੀਂ ਇਹ ਚੋਂ ਕੁਛ ਵੀ, ਇਹ ਪੱਲਿਓਂ ਹੀ ਜਾਣਾ ਪੰਜ ਸੱਤ ਹਜ਼ਾਰ।
ਹਾਂ ਲਓ ਜੀ, ਇੱਕ ਮਹੀਨਾ ਸਾਂਭਣੀ ਪੈਣੀ ਆ, ਪੰਤਾਲੀ ਚੋਂ ਮਾਨਤਾਨ ਹੋਰ ਹੋ ਜਾਊਗਾ।
ਹਾਂ,
ਕਾਲ ਕਰ ਲਿਓ ਮੇਰਾ ਭਰਾ, ਠੀਕ ਆ ਜੀ। ਤੇ ਮਹੀਨਾ ਕੁ ਸਾਂਭਣੀ ਪੈਣੀ ਹੁਣ
ਵੀਹ ਪੱਚੀ ਦਿਨ ਹੱਲੇ ਵੀ ਲਾਏ ਨੇ ਸੰਧੂ ਸਾਹਿਬ, ਡੇਢ ਮਹੀਨਾ ਹੋ ਗਿਆ ਮੈਨੂੰ ਪੱਠੇ ਪਾਉਂਦੇ ਨੂੰ।
ਬਸ ਬਸ। ਸੋ ਇੱਧਰ ਜਿਹੜੇ ਦੋਸਤੋ ਨਾਗ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ ਮੋਟੇ ਤੌਰ ਤੇ, ਫਿਰ ਇੱਕ ਵਾਰੀ ਕੈਮਰਾ ਮਾਰ ਦਿੰਦੇ ਆ। ਦੋ ਗੱਭਣਾਂ ਤੇ ਦੋ ਸੂਈਆਂ ਜਿਹੜੀਆਂ ਵਹਿੜਾਂ ਤੁਹਾਨੂੰ ਦਿਖਾਤੀਆਂ ਨੇ, ਦੂਜੇ ਸੂਵੇ, ਤੀਜੇ ਸੂਵੇ, ਹੱਦ ਦੂਜੇ ਦੂਜੇ ਸੂਵੇ, ਪਹਿਲੇ ਸੂਵੇ, ਠੀਕ ਆ ਜੀ।
ਇਹ ਪਹਿਲੇ ਪਹਿਲੇ ਫੋਨ ਤੇ ਵਿਕਣੇ ਪਟੋਲੇ।
ਆਹ ਦੇਖੋ, ਹਾਂ
ਵੇਖੋ, ਇਹ ਨਾ ਕੋਈ ਆਖੇ ਵੀ ਇਹਦਾ ਥਣ ਛੋਟਾ ਜਾਂ ਕੋਈ ਗੱਲਬਾਤ ਆ।
ਕਰਾ ਦਿਓ ਚੈੱਕ। ਆਹ ਦੇਖੋ ਜੀ,
ਜਿੱਦਾਂ ਮਰਜੀ ਮਾਰੀ ਜਾਓ ਧਾਰਾਂ, ਸਿਰਫ ਭਾਲੀ ਭਾਲਵਾ,
ਹਾਂ ਲੈ ਵੀ ਆਹ ਦੇਖੋ।
ਕੋਈ ਵੰਗਾ ਪਾਉਣ ਦੀ ਲੋੜ ਨਹੀਂ, ਕੋਈ ਗੱਲ ਨਹੀਂ।
ਲਓ ਜੀ, ਸੋ ਪਹਿਲਣ ਵਹਿੜ ਆ, ਬਾਕੀ ਚੰਗੀ ਆ, ਬਿਲਕੁਲ ਚੰਗੀ ਰਹੂਗੀ ਦੁੱਧ ਵਾਲੇ ਪਾਸਿਓਂ, ਮਗਰ ਵੀ ਵੱਛੀ ਆ।
ਨੀਂਦਾਂ ਆਉਂਦੀਆਂ ਨੀਂਦਾਂ।
ਤੇ ਇਹ ਅੱਜ ਨਗ ਨੇ ਗਗਨ ਇੱਕ ਨੰਬਰ ਜਿਹੜੇ ਆਪਣੇ ਕਰ ਦਈਏ ਸਾਂਝੇ ਵੀਰ।
ਅਠਾਸੀ ਚਾਰ ਪੰਝੱਤਰ ਜ਼ੀਰੋ ਤਿਹੱਤਰ ਸਤਾਨਵੇਂ।
ਠੀਕ ਆ ਜੀ।
ਬਾਕੀ ਸੰਧੂ ਸਾਹਿਬ ਮੁੱਕ ਦੀ ਗੱਲ ਇਹ ਆ, ਆਪਣੇ ਘਰ ਕੋਈ ਚੋਵੇ ਚਾਰ ਡੰਗ, ਜਦੋਂ ਆਪਣੇ ਬੂਹੋਂ ਬਾਹਰ ਹੋ ਗਈ ਆਪਣੀ ਗਰੰਟੀ ਨਹੀਂ ਕੋਈ ਵੀ।
ਹਾਂ ਹਾਂਜੀ, ਆ ਬਸ ਬਸ।
ਪਤਾ ਕੀ ਆ, ਮੁੜ ਕੇ ਵੀਰ ਭਰਾ ਬੜਾ ਕੋਈ ਕੁਛ ਕਰਦਾ, ਕੋਈ ਕੁਛ ਕਰਦਾ ਜਾ ਕੇ।
ਹਾਂ
ਵੇਖੋ ਇਹ ਆ ਵਾਹ ਭਰੇ ਖੱਲਰ, ਇਹ ਕਿਰਪਾ ਇਹਨਾਂ ਦੀ ਗੁਰੂ ਰਾਮਦਾਸ ਦੀ ਇਹਨਾਂ ਦੇ।
ਹਾਂ
ਬਾਕੀ ਵੱਛੀ ਬਾਈ ਤੇਈ ਕਿਲੋ ਸੌਖਾ ਦੁੱਧ ਭਰ ਦੂਗੀ।
ਠੀਕ ਆ ਜੀ। ਲਓ ਵੀ ਇਹ ਨੰਬਰ ਦੋਸਤੋ ਸਕਰੀਨ ਦੇ ਉੱਪਰ ਚੱਲਣ ਡਏ ਆ, ਕਰੋ ਕਾਲ, ਕਰੋ ਗੱਲਬਾਤ, ਮਾਲ ਆਉਂਦਾ ਰਹਿੰਦਾ ਰੂਟੀਨ ਦੇ ਵਿੱਚ।
ਸੋਹਣੇ ਸੋਹਣੇ ਕਮੈਂਟ ਤੇ ਫੁੱਲ ਵੀਡੀਓ ਸ਼ੇਅਰ ਕਰ ਦਿਓ, ਵੀਡੀਓ ਕਰ ਦਿਓ ਇੱਕ ਪੰਜ ਛੇ ਹਜ਼ਾਰ ਤੋਂ ਕਰਾਸ ਆ, ਲਾਲਾ ਲਾਲਾ ਹੋ ਜੇ ਰਿਕਾਰਡ ਬਣ ਕੇ।
ਸੋ ਸੋਹਣੇ ਸੋਹਣੇ ਕਮੈਂਟ, ਹਾਂ ਹਾਂ ਰਿਕਾਰਡ ਬਣ ਜੇ।
ਕੀ ਕਹਿੰਦਾ, ਰਿਕਾਰਡ ਬਣਾਵਾਂਗੇ ਤੇ ਰਿਕਾਰਡ ਤੋੜਾਂਗੇ ਵੀ ਆ ਵੀ।
ਹਾਂ ਲੈ ਵੀ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ।
ਸਤਿ ਸ੍ਰੀ ਅਕਾਲ ਜੀ।